ਉਹਨਾਂ ਕਿਹਾ ਕਿ Punjab ਵਿਧਾਨ ਸਭਾ ਦੇ ਵਿੱਚ Punjab ਸਰਕਾਰ ਉਹ ਰੱਦ ਕਰੇ ਮਤਾ ਜਿਹੜਾ ਕੇਂਦਰ ਸਰਕਾਰ ਭੇਜ ਰਹੀ ਹੈ, ਖੇਤੀ ਨਵੇਂ ਕਾਨੂੰਨ ਨਵੇਂ ਤਰੀਕੇ ਨਾਲ ਪੇਸ਼ ਕਰ ਰਹੀ ਹੈ Punjab ਦੇ ਵਿੱਚ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਅਸੀਂ ਖਨੌਰੀ ਸ਼ੰਭੂ ਦੇ ਉੱਤੇ ਭਾਰੀ ਇਕੱਠ ਕਰਾਂਗੇ ਜੀ।
ਮੈਂ ਇੱਕ ਗੱਲ ਬੜੀ ਕਲੀਅਰ ਸ਼ਬਦਾਂ ਦੇ ਵਿੱਚ Pandher ਸਾਹਿਬ ਨੂੰ ਦੱਸਣਾ ਚਾਹੁੰਦਾ, ਜਿਹੜਾ Dallewal ਸਾਹਿਬ ਨੇ ਮਰਨ ਵਰਤ ਰੱਖਿਆ ਹੋਇਆ, ਇਹ ਮਰਨ ਵਰਤ ਅਜਿਹਾ ਸਾਬਤ ਹੋ ਨਿਬੜਿਆ ਜਿਹਦੀ ਭਾਵੁਕਤਾ ਦੇ ਨਾਲ ਹੀ ਲੋਕ ਉਹਨਾਂ ਦੇ ਨਾਲ ਜੁੜ ਗਏ। ਚਾਰ ਤਰੀਕ ਨੂੰ ਖਨੌਰੀ ਤੇ ਸ਼ੰਭੂ ਦੇ ਉੱਤੇ ਵੱਡੇ ਇਕੱਠ ਕੀਤੇ ਜਾਣਗੇ, ਠੀਕ ਹੈ, ਕਰ ਲਓ। ਖਨੌਰੀ ਦੇ ਉੱਤੇ ਇਹਨਾਂ ਦੇ ਨਾਲ ਖਾਪ ਪੰਚਾਇਤਾਂ ਹਰਿਆਣੇ ਦੀਆਂ ਵੀ ਸ਼ਮੂਲੀਅਤ ਕਰ ਰਹੀਆਂ ਨੇ। ਚਾਰ ਤਰੀਕ ਨੂੰ ਖਨੌਰੀ ਤੇ ਸ਼ੰਭੂ ਦੇ ਉੱਤੇ ਵੱਡੇ ਇਕੱਠ ਕੀਤੇ ਜਾਣਗੇ, ਠੀਕ ਹੈ, ਕਰ ਲਓ। ਖਨੌਰੀ ਦੇ ਉੱਤੇ ਇਹਨਾਂ ਦੇ ਨਾਲ ਖਾਪ ਪੰਚਾਇਤਾਂ ਹਰਿਆਣੇ ਦੀਆਂ ਵੀ ਸ਼ਮੂਲੀਅਤ ਕਰ ਰਹੀਆਂ ਨੇ।
ਜਸਬੀਰ ਸਿੰਘ ਗੜੀ ਢਿੱਲੋਂ ਸਾਹਿਬ ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਜਦੋਂ ਬਸਪਾ ਤੇ ਅਕਾਲੀ ਦਲ ਦਾ ਗੱਠਜੋੜ ਸੀ ਤਾਂ ਇਕੱਠਿਆਂ ਨੇ ਕੰਮ ਵੀ ਕੀਤਾ। ਹਾਲਾਂਕਿ ਲੱਗਦਾ ਹੈ ਕਿ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਨਹੀਂ ਸੀ ਹੋਣਾ ਚਾਹੀਦਾ, ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ। ਪੁਰਾਣੀ ਪਾਰਟੀ ਅਕਾਲੀ ਦਲ ਦੀ, ਕੰਮ ਵੀ ਕੀਤਾ ਹੈ ਪੁਰਾਣੇ ਲੀਡਰਾਂ ਦੇ ਨਾਲ ਜੀ।
ਅਕਾਲੀ ਦਲ ਤਾਂ ਆਪ ਸਾਹ ਲੈਂਦਾ ਫਿਰਦਾ, ਆਕਸੀਜਨ ਦੀ ਲੋੜ ਹੈ ਉਹਨਾਂ ਨੂੰ। ਜਿਹੜੀ ਪਾਰਟੀ ਦਸ ਸਾਲ ਰਾਜ ਕੀਤਾ ਹੋਵੇ ਤੇ ਪੰਦਰਾਂ ਤੋਂ ਬਾਅਦ ਉਹਨਾਂ ਦੀ ਪੋਜੀਸ਼ਨ ਤਾਂ ਇਹ ਹੈ ਕਿ ਇੱਕ ਐਮ ਐਲ ਏ, ਇੱਕ ਐਮ ਪੀ। ਸੁਰਜੀਤ ਸਿੰਘ ਗੜੀ ਨੇ ਆਪਣੇ ਮਨ ਨਾਲ ਬੈਠ ਕੇ ਸੋਚਿਆ ਹੋਣਾ, ਉਹਨੂੰ ਲੱਗਿਆ ਹੋਣਾ ਕਿ ਅਕਾਲੀ ਦਲ ਨਾਲ ਜਾਣ ਦਾ ਕੋਈ ਫਾਇਦਾ ਨਹੀਂ। ਸਿਧਾਂਤਾਂ ਦੇ ਮੁਤਾਬਕ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਜਾਣਾ ਵੀ ਠੀਕ ਨਾ ਸਮਝਿਆ, ਕਾਂਗਰਸ ਵਿੱਚ ਜਾਣਾ ਵੀ ਠੀਕ ਨਾ ਸਮਝਿਆ। ਸੁਰਜੀਤ ਸਿੰਘ ਗੜੀ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਰਹੇ ਨੇ ਤੇ ਅੱਜ ਦੀ ਸਥਿਤੀ ਦੇ ਵਿੱਚ ਉਹਨਾਂ ਨੇ ਕਿੱਧਰ ਜਾਣਾ ਹੈ, ਕਿਉਂ ਜਾਣਾ ਹੈ, ਕਿਵੇਂ ਜਾਣਾ ਹੈ, ਉਹ ਆਪਣੇ ਭਵਿੱਖ ਬਾਰੇ ਜ਼ਿਆਦਾ ਬਿਹਤਰ ਜਾਣਦੇ ਨੇ। ਸਰਕਾਰੀ ਕੁਰਸੀਆਂ ਤੇ ਸਰਕਾਰੀ ਗੱਡੀਆਂ ਦਾ ਝੂਟਾ ਲੈ ਲੈਣਾ ਚਾਹੀਦਾ। ਮੇਰਾ ਖਿਆਲ ਉਹਨਾਂ ਨੇ ਸਮਝ ਦੇ ਨਾਲ, ਮੈਂ ਪਹਿਲਾਂ ਵੀ ਕਿਹਾ ਕਿ ਗੜੀ ਸਾਹਿਬ ਕਾਫੀ ਸਿਆਣੇ ਆਗੂ ਨੇ।
ਕੇਂਦਰ ਸਰਕਾਰ ਲਗਾਤਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਛੋਟੀ ਛੋਟੀ ਚੀਜ਼ਾਂ ਦੇ ਕੇ, ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਕਿਸਾਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਅੱਜ ਕੈਬਨਿਟ ਦੇ ਵਿੱਚ, ਕੇਂਦਰ ਕੈਬਨਿਟ ਦੇ ਵਿੱਚ ਡੀਏਪੀ ਖਾਦ ਦੇ ਵਿੱਚ ਸਬਸਿਡੀ ਦਾ ਵਾਧਾ ਕੀਤਾ ਗਿਆ ਜੀ।
ਹੁਣ ਕੇਂਦਰ ਸਰਕਾਰ ਨੇ ਕਮਰਸ਼ੀਅਲ ਸਿਲੰਡਰ ਦੀਆਂ ਕੀਮਤਾਂ ਵੀ ਥੋੜ੍ਹੀਆਂ ਜਿਹੀਆਂ ਘਟਾ ਦਿੱਤੀਆਂ ਨੇ, ਪੰਦਰਾਂ ਕੁ ਰੁਪਈਏ, ਸੋਲਾਂ ਰੁਪਈਏ ਉਹ ਵੀ ਕਹਿਤਾ, ਬੜਾ ਲੋਕਾਂ ਦੇ ਉੱਤੇ ਰਾਹਤ ਹੋਈ ਹੈ।
ਜੀ।
ਇਹ ਵੇਖ ਲਓ ਪਿਛਲੇ ਚਾਰ ਪੰਜ ਵਾਰੀ ਕਿੰਨੇ ਕਿੰਨੇ ਰੁਪਈਏ ਵਧਾਉਂਦੇ ਰਹੇ ਹੈ। ਇਹ ਜਿਹੜੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਸਾਹਿਬ ਨੇ ਦੱਸਿਆ, ਡੀਏਪੀ ਤੇ ਸਬਸਿਡੀ ਬਣਾਉਣ ਨਾਲ ਕਿਸਾਨਾਂ ਨੂੰ ਲਾਭ ਹੋਵੇਗਾ ਕਿ ਅਠੱਤੀ ਸੌ ਪੰਜਾਹ ਕਰੋੜ ਰੁਪਈਏ ਯਕਮੁਸ਼ਤ ਪੈਕੇਜ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਚੰਨੀ ਸਾਹਿਬ ਨੇ ਇਹ ਐਲਾਨ ਕੀਤਾ ਕਿ ਭਾਈ ਸਾਹਿਬ, ਤੁਸੀਂ ਤਾਂ ਇਹ ਕਿਹਾ ਸੀ ਕਿ ਅਸੀਂ ਕਿਸਾਨਾਂ ਦਾ, ਚੌਦਾਂ ਚ ਕਿਹਾ ਸੀ ਨਾਲੇ, ਅਸੀਂ ਕਿਸਾਨਾਂ ਦੀ ਆਮਦਨ ਦੋ ਹਜ਼ਾਰ ਬਾਈ ਤੱਕ ਦੁੱਗਣੀ ਕਰ ਦਿਆਂਗੇ, ਹੋ ਗਈ।
ਡਾਕਟਰ ਸਵਾਮੀਨਾਥਨ ਜਿਨ੍ਹਾਂ ਦੀ ਰਿਪੋਰਟ ਚਾਰ ਚ ਆਈ, ਦਸ ਸਾਲ ਕਾਂਗਰਸ ਨੇ ਦੱਬੀ ਰੱਖੀ ਤੇ ਹੁਣ ਗਿਆਰ੍ਹਵਾਂ ਸਾਲ ਤੁਹਾਡਾ ਹੋ ਗਿਆ, ਅਸੀਂ ਤੇ ਜੀ ਲਾਗੂ ਕਰ ਦਿਆਂਗੇ। ਚੌਦਾਂ ਚ ਗੱਲ ਕਹੀ ਸੀ, ਨਾ ਉਹ ਲਾਗੂ ਹੋਈ।
ਢਿੱਲੋਂ ਸਾਹਿਬ, khanauri border ਦੇ ਉੱਤੇ ਕਿਸਾਨਾਂ ਵੱਲੋਂ ਵੀ ਮੀਟਿੰਗ ਕੀਤੀ ਗਈ ਤੇ ਅਗਲੀ ਰਣਨੀਤੀ ਬਣਾਈ ਗਈ ਹੈ ਜੀ।
ਸੰਯੁਕਤ Kisani Morcha ਜਿਹੜਾ ਗੈਰ ਰਾਜਨੀਤਿਕ ਹੈ, Dallewal ਸਾਹਿਬ ਵਾਲਾ, ਕਿਉਂਕਿ ਨਵਾਂ ਸਾਲ ਚੜ੍ਹ ਗਿਆ, ਤੇਰਾਂ ਫਰਵਰੀ ਆਉਂਦਿਆਂ ਨੂੰ ਵੀ ਸਵਾ ਮਹੀਨੇ ਹੀ ਰਹਿ ਗਿਆ ਤਕਰੀਬਨ। ਉਹਨਾਂ ਨੇ ਅੱਜ ਮੀਟਿੰਗ ਕੀਤੀ ਹੈ ਕਿ ਕੋਈ ਕੇਂਦਰੀ ਨੁਮਾਇੰਦਾ Dallewal ਸਾਹਿਬ ਕੋਲੇ ਆ ਸਕਦਾ ਕਿ Dallewal ਸਾਹਿਬ ਆਓ, ਆਪਾਂ ਇਹਨਾਂ ਇਸ਼ੂਆਂ ਦੇ ਉੱਤੇ ਕੇਂਦਰ ਦੀ ਸਰਕਾਰ ਗੱਲਬਾਤ ਕਰਨ ਨੂੰ ਤਿਆਰ ਹੈ। ਇਹਦੇ ਵਿੱਚ Punjab ਸਰਕਾਰ ਦਾ ਖਹਿੜਾ ਵੀ ਛੁੱਟਦਾ ਹੈ, ਇਹ ਸ਼ਾਇਦ ਇੰਟਰਵੀਨ ਕਰ ਲੈਣ ਤੇ ਕੇਂਦਰ ਦੀ ਸਰਕਾਰ ਦਾ ਵੀ ਖਹਿੜਾ ਛੁੱਟਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਸਵਾਗਤ ਕਰਦੇ ਹਾਂ ਪਹਿਲਾਂ ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸਰਵਣ ਸਿੰਘ Pandher ਹੋਣੀ ਪਿੱਛੇ ਜਿਹੇ ਕਾਲ ਦੇ ਕੇ ਹਟੇ ਸੀ ਵੀ ਤੀਹ ਦਸੰਬਰ ਵਾਲੇ ਦਿਨ ਅਸੀਂ ਪੂਰਾ Punjab ਬੰਦ ਰੱਖਾਂਗੇ। ਹਾਲਾਂਕਿ ਕਾਲ ਨੂੰ ਵਧੀਆ ਹੁਲਾਰਾ ਮਿਲਿਆ, ਹਰੇਕ ਜਥੇਬੰਦੀ ਨਾਲ ਖੜੀ, ਕੁਝ ਕੁ ਲੋਕਾਂ ਨੇ ਵਿਰੋਧ ਕੀਤਾ ਪਰ ਇੰਨਾ ਮਾਇਨਾ ਨਹੀਂ ਰਖਾਂਦਾ ਚੀਜ਼ਾਂ ਉਹ। ਤੇ ਅੱਜ ਮੁੜ ਤੋਂ ਉਹ Shambhu Border ਦੇ ਉੱਤੇ ਖੜੇ ਹੋਏ। ਸਵੇਰੇ ਉਹਨੇ ਕਿਹਾ ਸੀ ਅਸੀਂ ਮੀਟਿੰਗ ਕਰਾਂਗੇ ਤੇ ਮੀਟਿੰਗ ਦੇ ਵਿੱਚ ਕੋਈ ਫੈਸਲੇ ਲਵਾਂਗੇ। ਫੈਸਲੇ ਲਿੱਤੇ ਗਏ। ਉਹਨਾਂ ਕਿਹਾ ਕਿ Punjab ਵਿਧਾਨ ਸਭਾ ਦੇ ਵਿੱਚ Punjab ਸਰਕਾਰ ਉਹ ਰੱਦ ਕਰੇ ਮਤਾ ਜਿਹੜਾ ਕੇਂਦਰ ਸਰਕਾਰ ਭੇਜ ਰਹੀ ਹੈ, ਖੇਤੀ ਨਵੇਂ ਕਾਨੂੰਨ ਨਵੇਂ ਤਰੀਕੇ ਨਾਲ ਪੇਸ਼ ਕਰ ਰਹੀ ਹੈ Punjab ਦੇ ਵਿੱਚ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਅਸੀਂ ਖਨੌਰੀ ਸ਼ੰਭੂ ਦੇ ਉੱਤੇ ਭਾਰੀ ਇਕੱਠ ਕਰਾਂਗੇ ਜੀ।
ਦੇਖੋ, ਜਿਹੜਾ ਸਰਵਣ ਸਿੰਘ Pandher ਹੈ, ਇਹ ਜਿਹੜਾ ਸੰਯੁਕਤ Kisani Morcha ਹੈ ਗੈਰ ਰਾਜਨੀਤਿਕ, ਇਹ ਤੇ Dallewal ਸਾਹਿਬ ਇਕੱਠੇ ਹੋ ਕੇ ਤੁਰੇ ਨੇ। ਉਹ ਕਹਿੰਦੇ ਕਿ ਤੀਹ ਤਰੀਕ ਦੇ ਬੰਦ ਨੂੰ ਬਹੁਤ ਭਰਵਾਂ ਹੁਲਾਰਾ ਮਿਲਿਆ, ਬਹੁਤ ਚੰਗਾ ਹੁੰਗਾਰਾ ਆਪਾਂ ਕਹਿ ਸਕਦੇ ਹਾਂ। ਸਾਰੀਆਂ ਹੀ ਜਥੇਬੰਦੀਆਂ ਨੇ, ਉਹ ਅਧਿਆਪਕ ਨੇ, ਪੀਆਰਟੀਸੀ, ਬਿਜਲੀ ਨਿਗਮ, ਅਧਿਆਪਕ ਜਥੇਬੰਦੀਆਂ ਜਾਂ ਕੋਈ ਹੋਰ, ਜਾਂ ਬੇਰੁਜ਼ਗਾਰਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਇਹਨਾਂ ਸਾਰਿਆਂ ਨੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਔਰ ਇਸ ਬੰਦ ਦੇ ਵਿੱਚ ਸ਼ਾਮਲ ਹੋਏ। ਮੈਂ ਇੱਕ ਗੱਲ ਬੜੀ ਕਲੀਅਰ ਸ਼ਬਦਾਂ ਦੇ ਵਿੱਚ Pandher ਸਾਹਿਬ ਨੂੰ ਦੱਸਣਾ ਚਾਹੁੰਦਾ, ਜਿਹੜਾ Dallewal ਸਾਹਿਬ ਨੇ ਮਰਨ ਵਰਤ ਰੱਖਿਆ ਹੋਇਆ, ਇਹ ਮਰਨ ਵਰਤ ਅਜਿਹਾ ਸਾਬਤ ਹੋ ਨਿਬੜਿਆ ਜਿਹਦੀ ਭਾਵੁਕਤਾ ਦੇ ਨਾਲ ਹੀ ਲੋਕ ਉਹਨਾਂ ਦੇ ਨਾਲ ਜੁੜ ਗਏ ਕਿ ਯਾਰ ਇੱਕ ਬੰਦਾ ਸਮੁੱਚੇ ਕਿਸਾਨਾਂ ਦੀਆਂ ਮੰਗਾਂ ਵਾਸਤੇ ਆਪਣੀ ਜਾਨ ਜੋਖਮ 'ਚ ਪਾ ਰਿਹਾ ਹੈ। ਜਦੋਂ ਤੁਸੀਂ ਨਿੱਤ ਨਿੱਤ ਸੱਦੇ ਦਿੰਦੇ ਹੋ ਤਾਂ ਕੋਈ ਜੁੜਦਾ ਨਹੀਂ। ਇੱਥੇ ਲੋਕਾਂ ਦੀ ਭਾਵੁਕਤਾ ਔਰ ਕੇਂਦਰ ਦੀ ਸਰਕਾਰ ਵਿਰੁੱਧ ਇੱਕ ਮਾਹੌਲ ਸਿਰਜਿਆ ਗਿਆ ਕਿ ਕੇਂਦਰ ਦੀ ਸਰਕਾਰ ਧਨਾਢਾਂ ਨੂੰ ਬਹੁਤ ਉੱਪਰ ਚੱਕਦੀ ਹੈ ਤੇ ਕਿਸਾਨਾਂ ਦੇ ਕਥਿਤ ਰੂਪ ਦੇ ਵਿੱਚ ਬਦਲੇ ਲੈ ਰਹੀ ਹੈ। ਕੋਈ ਸ਼ੱਕ ਨਹੀਂ, ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਹੀ ਸ਼ਹਿਰਾਂ ਦੇ ਵਿੱਚ ਇਸ ਬੰਦ ਨੂੰ ਨੱਬੇ ਫੀਸਦ ਤੋਂ ਵੱਧ ਸਫਲਤਾ ਦਾ ਹਾਸਲ ਹੋਈ ਹੈ। ਸੱਠ ਪਰਸੈਂਟ ਦੇ ਵਿੱਚ ਪਹਿਲਾ ਦਰਜਾ ਆ ਜਾਂਦਾ ਹੈ ਸਾਡੇ ਪੇਪਰਾਂ 'ਚ ਤੇ ਨੱਬੇ ਪਰਸੈਂਟ ਤਾਂ ਮੈਟ ਹੈ। ਅੰਮ੍ਰਿਤਸਰ ਦੇ ਕਈ ਖੇਤਰਾਂ ਦੇ ਕੋਈ ਨਿੱਕੇ ਮੋਟੇ ਛੋਟੇ ਮੋਟੇ ਬਾਜ਼ਾਰ ਖੁੱਲ੍ਹੇ ਵੀ ਰਹੇ, ਕਈ ਥਾਵਾਂ ਤੇ ਕਿਸਾਨ ਜਥੇਬੰਦੀਆਂ ਨੇ ਬੰਦ ਵੀ ਕਰਾਏ। ਤੇ ਹੁਣ ਉਹ ਕਹਿੰਦੇ ਆ ਕਿ ਚਾਰ ਤਰੀਕ ਨੂੰ ਖਨੌਰੀ ਤੇ ਸ਼ੰਭੂ ਦੇ ਉੱਤੇ ਵੱਡੇ ਇਕੱਠ ਕੀਤੇ ਜਾਣਗੇ। ਠੀਕ ਹੈ, ਕਰ ਲਓ। ਖਨੌਰੀ ਦੇ ਉੱਤੇ ਇਹਨਾਂ ਦੇ ਨਾਲ ਖਾਪ ਪੰਚਾਇਤਾਂ Haryana ਏ ਦੀਆਂ ਵੀ ਸ਼ਮੂਲੀਅਤ ਕਰ ਰਹੀਆਂ ਨੇ। ਇੱਕ ਉਹਨਾਂ ਨੇ ਕਿਹਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਜਿਨ੍ਹਾਂ ਨੂੰ ਰੱਦ ਕਰਵਾਤਾ ਸੀ ਤੇ ਬਦਲਵੇਂ ਰੂਪ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਵੱਖ-ਵੱਖ ਰਾਜਾਂ ਨੂੰ ਇੱਕ ਡਰਾਫਟ ਭੇਜੇ ਨੇ ਕਿ ਆਹ ਡਰਾਫਟਾਂ ਤੇ ਜਵਾਬ ਦਿਓ ਕਿਉਂਕਿ ਆਪਾਂ ਲਾਗੂ ਕਰਨੇ ਨੇ। ਇਹ ਹੁਣ ਡਰਾਫਟ ਆ ਗਿਆ ਮੰਡੀਕਰਨ ਦੇ ਰੂਪ ਵਿੱਚ, ਤੇ ਮੰਡੀਕਰਨ ਕਿਸਾਨ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਨੇ ਇਹ ਤਾਂ ਜੀ ਇੱਕ ਨਵਾਂ ਢੰਗ ਲੱਭ ਲਿਆ ਉਹਨਾਂ ਹੀ ਕਾਨੂੰਨਾਂ ਨੂੰ ਫਿਰ ਤੋਂ ਲਾਗੂ ਕਰਨ ਦਾ। ਹੋ ਸਕਦਾ ਸਾਨੂੰ ਇਹਦਾ ਬਹੁਤਾ ਨਹੀਂ ਪਤਾ। ਤੇ ਇਸੇ ਮਾਮਲੇ ਦੇ ਵਿੱਚ ਜਦੋਂ ਇਹ ਡਰਾਫਟ ਆ ਗਿਆ ਤਾਂ ਕਿਸਾਨ ਜਥੇਬੰਦੀਆਂ ਦੇ ਕੰਨ ਖੜੇ ਹੋ ਗਏ, ਉਹਨਾਂ ਨੇ ਵਿਰੋਧਤਾ ਕਰਨੀ ਸ਼ੁਰੂ ਕਰ ਦਿੱਤੀ। ਦੱਸਿਆ ਕਿ ਜਿਹੜੇ ਪੁਰਾਣੇ ਕਾਨੂੰਨ ਨੇ ਇਹ ਬਦਲਵੇਂ ਰੂਪ ਦੇ ਵਿੱਚ ਲਾਗੂ ਕੀਤੇ ਜਾ ਰਹੇ ਨੇ, ਬਦਲਵੇਂ ਰੂਪ ਦੇ ਵਿੱਚ।
ਸੋ ਮੈਂ ਮਹਿਸੂਸ ਕਰਦਾ ਕਿ ਸਰਕਾਰ ਬਾਰ-ਬਾਰ ਕਿਸਾਨਾਂ ਦੇ ਇਮਤਿਹਾਨ ਨਾ ਲਵੇ। ਬੈਠ ਕੇ ਤੁਸੀਂ ਮੀਟਿੰਗਾਂ ਕਰ ਲਓ, ਉਹਦੇ ਵਿੱਚੋਂ ਜਿਹੜੀ ਚੀਜ਼ ਸਰਬ ਪ੍ਰਵਾਨਿਤ ਹੁੰਦੀ ਹੈ ਉਹ ਲਾਗੂ ਕਰ ਦਿਓ, ਪਰ ਅਜਿਹਾ ਕੀਤਾ ਨਹੀਂ ਜਾ ਰਿਹਾ। ਇਹਨੂੰ ਬਦਲਵੇਂ ਰੂਪ 'ਚ ਤੇ ਸੂਬਾ ਸਰਕਾਰ, ਕੱਲੀ ਸਰਕਾਰ ਨਹੀਂ, ਸਰਕਾਰਾਂ ਨੂੰ ਇਹ Pandher ਹੋਰੀ ਕਹਿ ਰਹੇ ਨੇ ਕਿ ਤੁਸੀਂ ਇਹਨਾਂ ਨਵੇਂ ਡਰਾਫਟ ਨੂੰ ਰੱਦ ਕਰ ਦਿਓ ਵਿਧਾਨ ਸਭਾ 'ਚ ਮਤਾ ਪਾ ਕੇ, ਅਸੀਂ ਤਾਂ ਮੰਨਾਂਗੇ ਕਿ ਤੁਸੀਂ ਸੱਚਮੁੱਚ ਕਿਸਾਨ ਹਿਤੈਸ਼ੀ ਹੋ। ਤਾਂ ਜੇ ਸਰਕਾਰ ਇਹ ਮਤਾ ਲੈ ਆਵੇ ਤੇ ਮੈਨੂੰ ਨਹੀਂ ਲੱਗਦਾ ਭਾਜਪਾ ਨੂੰ ਛੱਡ ਕੇ ਬਾਕੀ ਕੋਈ ਜਿਹੜੀ ਪਾਰਟੀ ਹੈ ਉਹ ਇਹਦੇ ਉੱਤੇ ਨਾਲ ਨਾ ਖੜੇ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ, ਬਸਪਾ ਦੇ ਸਾਬਕਾ ਪ੍ਰਧਾਨ ਨੇ ਜਸਬੀਰ ਸਿੰਘ ਗੜੀ ਢਿੱਲੋਂ ਸਾਹਿਬ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਜਦੋਂ ਬਸਪਾ ਤੇ ਅਕਾਲੀ ਦਲ ਦਾ ਗੱਠਜੋੜ ਸੀ ਤਾਂ ਇਕੱਠਿਆਂ ਨੇ ਕੰਮ ਵੀ ਕੀਤਾ। ਹਾਲਾਂਕਿ ਲੱਗਦਾ ਹੈ ਕਿ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਨਹੀਂ ਸੀ ਹੋਣਾ ਚਾਹੀਦਾ, ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ। ਪੁਰਾਣੀ ਪਾਰਟੀ ਅਕਾਲੀ ਦਲ ਦੀ, ਕੰਮ ਵੀ ਕੀਤਾ ਹੈ ਪੁਰਾਣੇ ਲੀਡਰਾਂ ਦੇ ਨਾਲ ਜੀ।
ਦੇਖੋ, ਇਹ ਕਿਸੇ ਵਿਅਕਤੀ ਦਾ ਆਪਣਾ ਫੈਸਲਾ ਹੁੰਦਾ ਹੈ। ਅਕਾਲੀ ਦਲ ਤਾਂ ਆਪ ਸਾਹ ਲੈਂਦਾ ਫਿਰਦਾ, ਆਕਸੀਜਨ ਦੀ ਲੋੜ ਹੈ ਉਹਨਾਂ ਨੂੰ। ਜਿਹੜੀ ਪਾਰਟੀ ਦਸ ਸਾਲ ਰਾਜ ਕੀਤਾ ਹੋਵੇ ਤੇ ਪੰਦਰਾਂ ਤੋਂ ਬਾਅਦ ਉਹਨਾਂ ਦੀ ਪੋਜੀਸ਼ਨ ਤਾਂ ਇਹ ਹੈ ਕਿ ਇੱਕ ਐਮ ਐਲ ਏ ਇੱਕ ਐਮ ਪੀ, ਕੋਈ ਬੰਦਾ ਕਿਉਂ ਜਾਊਗਾ ਉਹਨਾਂ 'ਚ ਆਪਣਾ ਭਵਿੱਖ ਖਰਾਬ ਕਰਨ ਵਾਸਤੇ? ਰਹੀ ਗੱਲ ਸੁਰਜੀਤ ਸਿੰਘ ਗੜ੍ਹੀ ਦੀ, ਸੁਰਜੀਤ ਸਿੰਘ ਗੜ੍ਹੀ ਨੇ ਆਪਣੇ ਮਨ ਨਾਲ ਬੈਠ ਕੇ ਸੋਚਿਆ ਹੋਣਾ, ਉਹਨੂੰ ਲੱਗਿਆ ਹੋਣਾ ਕਿ ਅਕਾਲੀ ਦਲ ਨਾਲ ਜਾਣ ਦਾ ਕੋਈ ਫਾਇਦਾ ਨਹੀਂ। ਸਿਧਾਂਤਾਂ ਦੇ ਮੁਤਾਬਕ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਜਾਣਾ ਵੀ ਠੀਕ ਨਾ ਸਮਝਿਆ, ਉਹਨਾਂ ਨੇ ਕਾਂਗਰਸ ਵਿੱਚ ਜਾਣਾ ਵੀ ਠੀਕ ਨਾ ਸਮਝਿਆ। ਸੁਰਜੀਤ ਸਿੰਘ ਗੜ੍ਹੀ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਰਹੇ ਨੇ ਤੇ ਅੱਜ ਦੀ ਸਥਿਤੀ ਦੇ ਵਿੱਚ ਉਹਨਾਂ ਨੇ ਕਿੱਧਰ ਜਾਣਾ ਹੈ, ਕਿਉਂ ਜਾਣਾ ਹੈ, ਕਿਵੇਂ ਜਾਣਾ ਹੈ, ਉਹ ਆਪਣੇ ਭਵਿੱਖ ਬਾਰੇ ਜ਼ਿਆਦਾ ਬਿਹਤਰ ਜਾਣਦੇ ਨੇ। ਉਹਨਾਂ ਨੇ ਕਿਉਂਕਿ ਕੁਝ ਗੱਲਾਂ ਇਹੋ ਜਿਹੀਆਂ ਵੀ ਹੁੰਦੀਆਂ ਨੇ ਬਿੱਟੂ ਜੀ ਕਿ ਅਜੇ ਸਤਾਈ ਤੱਕ ਤਾਂ ਸਰਕਾਰ ਹੈ ਇਹਨਾਂ ਦੀ, ਘੱਟੋ ਘੱਟ ਦੋ ਸਾਲ ਸਰਕਾਰੀ ਸਿਸਟਮ ਦਾ ਆਨੰਦ ਤਾਂ ਲੈ ਲਓ।
ਜੀ
ਹੁਣ ਤੱਕ ਤਾਂ ਬਹੁਜਨ ਸਮਾਜ ਪਾਰਟੀ ਦੇ ਨਾਲ ਡਿੱਕਡੋਲੀ ਖਾਧੇ ਆ, ਔਰ ਬਹੁਜਨ ਸਮਾਜ ਪਾਰਟੀ ਜਿਹਦੇ ਨਾਲ ਖੜਦੀ ਹੈ, ਕਹਿੰਦੇ ਉਹਨੂੰ ਡੋਬ ਦਿੰਦੀ ਹੈ। ਅੱਸੀ ਵਿਆਹ ਤੋਂ ਪਹਿਲਾਂ ਇਹ ਸਾਰਾ ਕੁਝ ਖੱਬੀਆਂ ਧਿਰਾਂ ਵਾਸਤੇ ਹੁੰਦਾ ਸੀ ਵੀ ਜਿਹਦੇ ਨਾਲ ਕਾਮਰੇਡ ਜੁੜ ਗਏ, ਸਮਝ ਲਓ ਉਹਦਾ ਭਾਂਡਾ ਭੰਨਿਆ ਗਿਆ, ਉਹ ਤਾਂ ਗਿਆ। ਖੱਬੀਆਂ ਧਿਰਾਂ ਕਾਮਰੇਡ ਜਦੋਂ ਕਾਂਗਰਸ ਨਾਲ ਆਏ ਤਾਂ ਕਾਂਗਰਸ ਦੀ ਸਰਕਾਰ ਨਾ ਬਣੀ, ਅਗਲੀ ਵਾਰ ਅਕਾਲੀਆਂ ਨਾਲ ਚਲੇ ਗਏ ਤਾਂ ਅਕਾਲੀ ਦਲ ਦੀ ਸਰਕਾਰ ਨਾ ਬਣੀ। ਸੋ ਸੁਰਜੀਤ ਸਿੰਘ ਗੜ੍ਹੀ ਸਿਆਣੇ ਆਗੂ ਨੇ, ਉਹਨਾਂ ਨੂੰ ਰਾਜਨੀਤੀ ਦੀ ਕਾਫੀ ਸਮਝ ਹੈ ਤੇ ਉਹਨਾਂ ਨੇ ਭਵਿੱਖ ਦਾ ਦੌਰ ਦੇਖ ਕੇ ਆਪਣਾ ਫੈਸਲਾ ਆਪ ਕੀਤਾ, ਕਿਸੇ ਹੋਰ ਨੇ ਨਹੀਂ ਕੀਤਾ।
ਜੀ,
ਤੇ ਮੈਨੂੰ ਲੱਗਦਾ ਉਹਨਾਂ ਨੇ ਜੋ ਫੈਸਲਾ ਲਿਆ ਉਹ ਆਪਣੀ ਕੋਰ ਕਮੇਟੀ, ਜਿਹੜੇ ਨਜ਼ਦੀਕੀ ਸਾਥੀ ਹੁੰਦੇ ਨੇ, ਬੰਦਾ ਉਹਨਾਂ ਨਾਲ ਤਾਂ ਗੱਲ ਕਰ ਹੀ ਲੈਂਦਾ ਕਿ ਵੀ ਭਾਈ ਆਪਾਂ ਆਹ ਸਟੈਪ ਚੱਕਣ ਲੱਗਿਆ, ਦੱਸੋ ਤੁਸੀਂ ਕੀ ਚਾਹੁੰਦੇ ਹੋ। ਸੋ ਸੁਰਜੀਤ ਸਿੰਘ ਗੜ੍ਹੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਕਿਉਂਕਿ ਸਰਕਾਰ ਹੈ। ਹੁਣ ਤੱਕ ਤਾਂ ਉਹਨਾਂ ਪਾਰਟੀਆਂ 'ਚ ਹੀ ਰਹੇ ਨੇ ਜਿੱਥੇ ਵਿਰੋਧੀ ਧਿਰਾਂ ਹੁੰਦੀਆਂ ਸੀ, ਤੇ ਬਾਅਦ ਦੇ ਵਿੱਚ ਕੀ ਹੁੰਦਾ ਕੀ ਨਹੀਂ। ਘੱਟੋ ਘੱਟ ਹੁਣ ਤਾਂ ਸਰਕਾਰੀ ਕੁਰਸੀਆਂ ਤੇ ਸਰਕਾਰੀ ਗੱਡੀਆਂ ਦਾ ਝੂਟਾ ਲੈ ਲੈਣਾ ਚਾਹੀਦਾ। ਮੇਰਾ ਖਿਆਲ ਉਹਨਾਂ ਨੇ ਸਮਝ ਦੇ ਨਾਲ, ਮੈਂ ਪਹਿਲਾਂ ਵੀ ਕਿਹਾ ਕਿ ਗੜ੍ਹੀ ਸਾਹਿਬ ਕਾਫੀ ਸਿਆਣੇ ਆਗੂ ਨੇ ਔਰ ਬਿਨਾਂ ਵਜ੍ਹਾ ਉਹਨਾਂ ਨੂੰ ਇਹਨਾਂ ਦੀ ਬੀਬੀ ਮਾਇਆਵਤੀ, ਇੱਧਰ ਵੀ ਸਿੰਗਲ ਹੈਂਡ ਹੀ ਆ ਸਾਰਾ ਕੁਝ, ਉਹਦੀ ਥਾਂ ਤੇ ਉਹਨਾਂ ਦੀ ਥਾਂ ਤੇ ਜਿਹੜੇ ਪੁਰਾਣੇ ਪ੍ਰਧਾਨ ਸੀ ਇਹਨਾਂ ਤੋਂ ਪਹਿਲਾਂ ਗੜ੍ਹੀ ਸਾਹਿਬ ਤੋਂ, ਉਹਨਾਂ ਨੇ ਅਵਤਾਰ ਸਿੰਘ ਕਰੀਮਪੁਰੀ ਨੂੰ ਦੁਬਾਰਾ Punjab ਦੇ ਵਿੱਚ ਬਾਗਡੋਰ ਦੇ ਦਿੱਤੀ ਹੈ। ਤੇ ਮੇਰਾ ਖਿਆਲ ਉਸੇ ਦਿਨ ਤੋਂ ਗੜ੍ਹੀ ਸਾਹਿਬ ਥੋੜ੍ਹਾ ਜਿਹਾ ਆਪਣੇ ਆਪ ਨੂੰ ਘੁੱਟਣ ਜਿਹੀ ਮਹਿਸੂਸ ਕਰ ਰਹੇ ਸਨ। ਸੋ ਉਹਨਾਂ ਨੇ ਫੈਸਲਾ ਲੈ ਲਿਆ, ਉਹਨਾਂ ਦਾ ਆਪਣਾ ਫੈਸਲਾ, ਕਿਸੇ ਨੇ ਹੋਰ ਕੋਈ, ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਹੋਰ ਉਹਦੇ ਵਿੱਚ ਕੋਈ ਯੋਗਦਾਨ ਪਾਇਆ।
ਜੀ। ਸੋ ਢਿੱਲੋਂ ਸਾਹਿਬ, ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕਿਸਾਨ ਆਪਣੀ ਜਿੱਦ ਦੇ ਉੱਤੇ ਅੜੇ ਹੋਏ ਨੇ, ਆਪਣੀ ਮੰਗਾਂ ਦੇ ਉੱਤੇ ਅੜੇ ਹੋਏ ਨੇ। ਮੰਗਾਂ ਜਾਇਜ਼ ਨੇ ਜੀ, ਹੋਣੀ ਵੀ ਚਾਹੀਦੇ ਨੇ, ਪਰ ਕੇਂਦਰ ਸਰਕਾਰ ਲਗਾਤਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਛੋਟੀ ਛੋਟੀ ਚੀਜ਼ਾਂ ਦੇ ਕੇ, ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਕਿਸਾਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਤੇ ਅੱਜ ਕੈਬਨਿਟ ਦੇ ਵਿੱਚ, ਕੇਂਦਰ ਕੈਬਨਿਟ ਦੇ ਵਿੱਚ ਡੀਏਪੀ ਖਾਦ ਦੇ ਵਿੱਚ ਸਬਸਿਡੀ ਦਾ ਵਾਧਾ ਕੀਤਾ ਗਿਆ ਜੀ।
ਦੇਖੋ, ਇਹ ਚੱਲ ਤਾਂ ਵਾਹਵਾ ਪੁਰਾਣਾ ਰਿਹਾ
ਜੀ।
ਹੁਣ ਕੇਂਦਰ ਸਰਕਾਰ ਨੇ ਕਮਰਸ਼ੀਅਲ ਸਿਲੰਡਰ ਦੀਆਂ ਕੀਮਤਾਂ ਵੀ ਥੋੜ੍ਹੀਆਂ ਜਿਹੀਆਂ ਘਟਾ ਦਿੱਤੀਆਂ ਨੇ, ਪੰਦਰਾਂ ਕੁ ਰੁਪਈਏ, ਸੋਲਾਂ ਰੁਪਈਏ,
ਜੀ।
ਉਹ ਵੀ ਕਹਿਤਾ, ਬੜਾ ਲੋਕਾਂ ਦੇ ਉੱਤੇ ਰਾਹਤ ਹੋਈ ਹੈ। ਇਹ ਵੇਖ ਲਓ ਪਿਛਲੇ ਚਾਰ ਪੰਜ ਵਾਰੀ ਕਿੰਨੇ ਕਿੰਨੇ ਰੁਪਈਏ ਵਧਾਉਂਦੇ ਰਹੇ ਹੈ। ਇੱਕ ਵਾਰੀ ਵਧਾ ਲਓ ਹੌਲੀ ਹੌਲੀ ਕਰਕੇ, ਪੰਜਾਹ ਕੁ ਰੁਪਈਏ ਵਧਾ ਦਿਓ, ਸੱਠ ਰੁਪਈਏ, ਫਿਰ ਦਸ ਰੁਪਈਏ ਛੱਡ ਦਿਓ। ਵਾਧੇ ਦੀ ਗੱਲ ਨਹੀਂ ਕਰਦੇ, ਘਾਟੇ ਦੀ ਗੱਲ ਕਰਦੇ, ਉਹੀ ਇੱਥੇ ਹੈ।
ਜੀ।
ਅੱਜ ਤੋਂ ਚੌਦਾਂ ਦੇ ਵਿੱਚ ਦੱਸਣ, ਇਹ ਜਿਹੜੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਸਾਹਿਬ ਨੇ ਦੱਸਿਆ ਕਿ ਡੀਏਪੀ ਤੇ ਸਬਸਿਡੀ ਬਣਾਉਣ ਨਾਲ ਕਿਸਾਨਾਂ ਨੂੰ ਲਾਭ ਹੋਵੇਗਾ। ਕੀ ਕਹਿੰਦੇ ਆ ਕਿ ਅਠੱਤੀ ਸੌ ਪੰਜਾਹ ਕਰੋੜ ਰੁਪਏ ਯਕਮੁਸ਼ਤ ਪੈਕੇਜ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਜਨਵਰੀ ਪੱਚੀ ਅੱਜ ਤੋਂ ਦਸੰਬਰ ਇਕੱਤੀ ਦੋ ਹਜ਼ਾਰ ਪੱਚੀ ਤੱਕ ਇਹ ਸਾਰਾ ਕੁਝ ਜਾਰੀ ਰਹੇਗਾ ਤੇ ਕਿਸਾਨਾਂ ਨੂੰ ਪੰਜਾਹ ਕਿਲੋ ਡੀਏਪੀ ਖਾਦ ਦਾ ਥੈਲਾ ਤੇਰਾਂ ਸੌ ਪੰਜਾਹ ਰੁਪਈਆਂ ਦੇ ਵਿੱਚ ਉਪਲਬਧ ਹੋਵੇਗਾ। ਪਹਿਲਾਂ ਵਧਾ ਦਿਓ, ਫਿਰ ਥੋੜ੍ਹਾ ਜਿਹਾ ਘਟਾ ਦਿਓ। ਇਹ ਸਰਕਾਰਾਂ ਕਰਦੀਆਂ ਕੁਛ ਨੇ, ਕਹਿੰਦੀਆਂ ਕੁਛ ਨੇ। ਇਹ ਅਸ਼ਵਨੀ ਵੈਸ਼ਨਵ ਸਾਹਿਬ ਜਿਹੜੇ ਨਾਲ ਰੇਲ ਮੰਤਰੀ ਵੀ ਹੈ, ਇਹਨਾਂ ਨੂੰ ਪੁੱਛੇ ਕਿ ਤੁਸੀਂ ਪਾਰਲੀਮੈਂਟ ਦੀ ਇੱਕ ਕਮੇਟੀ ਬਣਾਈ ਹੈ ਖੇਤੀ ਨਾਲ ਸੰਬੰਧਿਤ, ਜਿਹਦੇ ਚੇਅਰਮੈਨ ਨੇ ਲੋਕ ਸਭਾ ਦੀ ਸਾਬਕਾ ਮੁੱਖ ਮੰਤਰੀ Punjab ਚਰਨਜੀਤ ਸਿੰਘ ਚੰਨੀ। ਚੰਨੀ ਸਾਹਿਬ ਨੇ ਇਹ ਐਲਾਨ ਕੀਤਾ ਕਿ ਭਾਈ ਸਾਹਿਬ, ਤੁਸੀਂ ਤਾਂ ਇਹ ਕਿਹਾ ਸੀ ਕਿ ਅਸੀਂ ਕਿਸਾਨਾਂ ਦਾ, ਚੌਦਾਂ ਚ ਕਿਹਾ ਸੀ ਨਾਲੇ, ਅਸੀਂ ਕਿਸਾਨਾਂ ਦੀ ਆਮਦਨ ਦੋ ਹਜ਼ਾਰ ਬਾਈ ਤੱਕ ਦੁੱਗਣੀ ਕਰ ਦਿਆਂਗੇ। ਹੋ ਗਈ? ਜੇ ਕੋਈ ਅੰਕੜਾ ਹੈ ਤਾਂ ਦੱਸ ਦਿਓ। ਡਾਕਟਰ ਸਵਾਮੀਨਾਥਨ ਜਿਨ੍ਹਾਂ ਦੀ ਰਿਪੋਰਟ ਚਾਰ ਚ ਆਈ, ਦਸ ਸਾਲ ਕਾਂਗਰਸ ਨੇ ਦੱਬੀ ਰੱਖੀ ਤੇ ਹੁਣ ਗਿਆਰ੍ਹਵਾਂ ਸਾਲ ਤੁਹਾਡਾ ਹੋ ਗਿਆ, ਅਸੀਂ ਤਾਂ ਜੀ ਲਾਗੂ ਕਰ ਦਿਆਂਗੇ। ਚੌਦਾਂ ਚ ਗੱਲ ਕਹੀ ਸੀ ਨਾ, ਉਹ ਲਾਗੂ ਹੋਈ। ਤੇ ਅੱਜ ਅਸੀਂ ਤਾਂ ਜੀ ਬਹੁਤ ਸਬਸਿਡੀ ਹੈ। ਚੰਨੀ ਸਾਹਿਬ ਨੇ ਕੀ ਕਿਹਾ ਆਪਣੀ ਰਿਪੋਰਟ ਦੇ ਵਿੱਚ, ਉਹਨਾਂ ਦੀ ਕਮੇਟੀ ਨੇ? ਉਹ ਕਹਿੰਦੇ ਜੀ ਵਾਕਈ ਕਿਸਾਨਾਂ ਨੂੰ ਦੁੱਗਣਾ ਭਾਅ ਮਿਲਣਾ ਚਾਹੀਦਾ। ਸਭ ਤੋਂ ਪਹਿਲਾਂ ਜਿਹੜਾ ਪ੍ਰਧਾਨ ਮੰਤਰੀ ਕਿਸਾਨ ਨਿਧੀ ਸਨਮਾਨ ਯੋਜਨਾ ਹੈ, ਇਹਦੇ ਰਾਹੀਂ ਜਿਹੜਾ ਸਾਲ ਦਾ ਛੇ ਹਜ਼ਾਰ ਰੁਪਇਆ ਕਿਸਾਨਾਂ ਦੇ ਖਾਤਿਆਂ 'ਚ ਪਾਉਂਦੇ ਹੋ, ਇਹ ਚੀਜ਼ ਦੁੱਗਣੀ ਕਰਕੇ ਪਾਓ। ਜੇ ਬਾਰਾਂ ਹਜ਼ਾਰ ਰੁਪਇਆ ਸਾਲਾਨਾ ਜਾ ਰਿਹਾ ਹੈ, ਇਹਨੂੰ ਦੁੱਗਣਾ ਕਰੋ, ਬਾਰਾਂ ਦੀ ਥਾਂ ਤੇ ਚੌਵੀ ਹਜ਼ਾਰ ਕਿਸਾਨਾਂ ਦੇ ਕੋਲ ਜਾਵੇ, ਉਹਨਾਂ ਨੂੰ ਕੁਝ ਰਾਹਤ ਵੀ ਹੋਵੇ। ਤੇ ਜਿਹੜੇ ਭਾਅ ਦੁੱਗਣੇ ਕਰਨੇ ਆ, ਉਹ ਵੀ ਤੁਰੰਤ ਪੱਧਰ ਦੇ ਉੱਤੇ ਭਾਅ ਦੁੱਗਣੇ ਕੀਤੇ ਜਾਣ। ਇਹਨੂੰ ਕੋਈ ਮੰਨੂਗਾ ਕਿ ਨਹੀਂ ਮੰਨੂਗਾ? ਇਹ ਜਿਹੜੀਆਂ ਪਾਰਲੀਮੈਂਟ ਦੀਆਂ ਕਮੇਟੀਆਂ ਹੁੰਦੀਆਂ ਨੇ, ਇਹਦੇ ਵਿੱਚ ਕੋਈ ਇੱਕ ਧਿਰ ਨਹੀਂ, ਸਾਰੀਆਂ ਹੀ ਧਿਰਾਂ ਦੇ ਮੈਂਬਰ ਸਾਹਿਬਾਨ ਹੁੰਦੇ ਨੇ ਲੋਕ ਸਭਾ ਦੇ ਵਿੱਚੋਂ। ਇਹ ਹੁੰਦਾ ਨਹੀਂ ਹੁੰਦਾ ਕੁਛ ਕਹਿ ਨਹੀਂ ਸਕਦੇ। ਸੋ ਇਸ ਦੇ ਵਿੱਚ ਜਿਹੜਾ ਚੰਨੀ ਸਾਹਿਬ ਵਾਲੀ ਕਮੇਟੀ ਹੈ, ਉਹਦਾ ਜਿਹੜੀ ਰਿਪੋਰਟ ਹੈ ਉਹ ਵੀ ਲਾਗੂ ਨਹੀਂ ਹੋਈ। ਤੁਸੀਂ ਨਿਰੇ ਪੂਰੇ, ਕਿਉਂਕਿ ਜਿਹੜੀਆਂ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ ਉਹ ਸਾਰੀਆਂ ਇੱਕੋ ਗੱਲ ਕਹਿੰਦੀਆਂ ਕਿ ਮੋਦੀ ਸਾਹਿਬ ਜੋ ਕੁਝ ਤੁਸੀਂ ਚੌਦਾਂ 'ਚ ਕਿਹਾ ਸੀ ਉਹ ਕਰਕੇ ਦਿਖਾਓ। ਪਹਿਲੀ ਗੱਲ ਤੁਸੀਂ ਕਿਹਾ ਸੀ ਤੁਹਾਡੇ ਖਾਤਿਆਂ 'ਚ ਪੈਸੇ ਦੁੱਗਣੇ ਹੋ ਜਾਣਗੇ, ਉਹ ਦੁੱਗਣੇ ਤਾਂ ਛੱਡੋ, ਜਿੰਨੇ ਤੁਸੀਂ ਕਿਹਾ ਸੀ ਕਿ ਵਿਦੇਸ਼ਾਂ ਦੇ ਵਿੱਚੋਂ ਜਿਹੜਾ ਭ੍ਰਿਸ਼ਟਾਚਾਰ ਦਾ ਪੈਸਾ ਪਿਆ ਹੈ ਦੋ ਨੰਬਰ 'ਚ, ਉਹ ਸਾਰਾ ਇਕੱਠਾ ਕਰਕੇ ਵਾਪਸ ਲਿਆਵਾਂਗੇ ਦੇਸ਼ 'ਚ, ਤੇ ਹਰ ਵਰਗ ਦੇ ਖਾਤੇ ਦੇ ਵਿੱਚ ਇੱਕ ਇੱਕ ਖਾਤੇ 'ਚ ਪੰਜ ਪੰਜ ਲੱਖ ਆਊਗਾ। ਬਾਅਦ ਦੇ ਵਿੱਚ ਢਿੱਲੇ ਜਿਹੇ ਬੁੱਲ੍ਹਾਂ ਨਾਲ ਕਹਿਤਾ ਉਹ ਤਾਂ ਇੱਕ ਚੋਣ ਜੁਮਲਾ ਥਾ। ਇਹਦਾ ਮਤਲਬ ਰਾਜਸੀ ਪਾਰਟੀਆਂ ਜੁਮਲੇ ਦਿਖਾ ਕੇ ਸੱਤਾ 'ਚ ਆ ਜਾਂਦੀਆਂ ਨੇ, ਤੇ ਫਿਰ ਜਿਹੜੇ ਵੱਡੇ ਘਰਾਣੇ ਨੇ ਮਲਕ ਭਾਗੋ ਉਹਨਾਂ ਦੇ ਪਿੱਠ ਤੇ ਖੜ ਜਾਂਦੇ ਆ ਕਿ ਲੁੱਟੋ ਜਿੰਨਾ ਲੁੱਟ ਸਕਦੇ ਹੋ ਕਥਿਤ ਰੂਪ 'ਚ। ਸੋ ਮੈਂ ਮਹਿਸੂਸ ਕਰਦਾ ਕਿ ਜੇ ਤੁਸੀਂ ਵਾਅਦੇ ਕੀਤੇ ਆ, ਕਿਸਾਨਾਂ ਨਾਲ ਕੀਤੇ ਆ, ਆਮ ਲੋਕਾਂ ਨਾਲ ਕੀਤੇ ਆ, ਫਿਰ ਇਹਨੂੰ ਕਿਰਪਾ ਕਰਕੇ ਇਹਦੇ ਤੇ ਖਰਾ ਉਤਰਿਆ ਜਾਵੇ। ਜੀ
ਜੀ ਚਲੋ ਸਾਹਿਬ, khanauri border ਦੇ ਉੱਤੇ ਕਿਸਾਨਾਂ ਵੱਲੋਂ ਵੀ ਮੀਟਿੰਗ ਕੀਤੀ ਗਈ ਤੇ ਅਗਲੀ ਰਣਨੀਤੀ ਬਣਾਈ ਗਈ ਹੈ ਜੀ।
ਹਾਂ, ਸੰਯੁਕਤ Kisani Morcha ਜਿਹੜਾ ਗੈਰ ਰਾਜਨੀਤਿਕ ਹੈ, Dallewal ਸਾਹਿਬ ਵਾਲਾ, ਕਿਉਂਕਿ ਨਵਾਂ ਸਾਲ ਚੜ੍ਹ ਗਿਆ, ਤੇਰਾਂ ਫਰਵਰੀ ਆਉਂਦਿਆਂ ਨੂੰ ਵੀ ਸਵਾ ਮਹੀਨੇ ਹੀ ਰਹਿ ਗਿਆ ਤਕਰੀਬਨ। ਉਹਨਾਂ ਨੇ ਅੱਜ ਮੀਟਿੰਗ ਕੀਤੀ ਹੈ। ਕੁਝ ਕਨਸੋਆਂ ਸਾਹਮਣੇ ਆ ਰਹੀਆਂ ਨੇ ਕਿ ਕੋਈ ਕੇਂਦਰੀ ਨੁਮਾਇੰਦਾ Dallewal ਸਾਹਿਬ ਕੋਲੇ ਆ ਸਕਦਾ ਕਿ Dallewal ਸਾਹਿਬ ਆਓ, ਆਪਾਂ ਇਹਨਾਂ ਇਸ਼ੂਆਂ ਦੇ ਉੱਤੇ ਕੇਂਦਰ ਦੀ ਸਰਕਾਰ ਗੱਲਬਾਤ ਕਰਨ ਨੂੰ ਤਿਆਰ ਹੈ। ਇਹਦੇ ਵਿੱਚ Punjab ਸਰਕਾਰ ਦਾ ਖਹਿੜਾ ਵੀ ਛੁੱਟਦਾ ਹੈ, ਇਹ ਸ਼ਾਇਦ ਇੰਟਰਵੀਨ ਕਰ ਲੈਣ ਤੇ ਕੇਂਦਰ ਦੀ ਸਰਕਾਰ ਦਾ ਵੀ ਖਹਿੜਾ ਛੁੱਟਦਾ। ਸੋ ਮੈਂ ਇਹਦੇ 'ਚ ਇੱਕੋ ਹੀ ਬੇਨਤੀ ਕਰਦਾ, ਜਿਹੜੇ ਇਹ ਉੱਥੇ ਬੈਠੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿਤਾ ਕਿ ਧੱਕੇਸ਼ਾਹੀ ਨਾਲ Dallewal ਸਾਹਿਬ ਨੂੰ ਨਹੀਂ ਚੱਕਣ ਦੇਣਾ। ਸ਼ਾਇਦ ਸੂਤਰਾਂ ਦੇ ਹਵਾਲੇ ਦੀ ਖਬਰ ਹੈ ਕਿ ਜੇ ਕੇਂਦਰ ਸਰਕਾਰ ਇਹਦੇ ਵਾਸਤੇ ਟਾਈਮ ਮੁਕੱਰਰ ਕਰ ਦਿੰਦੀ ਹੈ ਕਿ ਹਾਂ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਸਾਡੇ ਨੁਮਾਇੰਦੇ ਆਉਣਗੇ ਤੁਹਾਡੇ ਨਾਲ ਗੱਲ ਕਰਨ, ਕਹਿੰਦੇ ਆ ਕਿ ਉੱਥੇ Dallewal ਸਾਹਿਬ ਵੀ ਕੁਝ ਢਹਿਲੇ ਪੈ ਗਏ, ਉਹ ਕਹਿੰਦੇ ਫਿਰ ਮੈਂ ਇਲਾਜ ਕਰਾਉਣ ਨੂੰ ਤਿਆਰ ਹੋ ਜਾਊਂਗਾ, ਜਿਹੜੀ ਵੀ ਦਵਾਈ ਵਗੈਰਾ ਡਾਕਟਰ ਦੇਣਗੇ ਮੈਂ ਉਹ ਲੈ ਲਾਂਗਾ ਪਤਾ ਨਹੀਂ ਇਹ ਕਿੰਨੀ ਕੁ ਸੱਚਾਈ ਆ ਕਿੰਨੀ ਕੁ ਨਹੀਂ, ਜਾਂ ਸਰਕਾਰੀ ਪੱਧਰ ਦੇ ਉੱਤੇ ਹੀ ਇਹਨਾਂ ਦਾ ਜਿਹੜਾ ਕਥਿਤ ਢਾਂਚਾ ਹੈ ਉਹੀ ਇਹਦੀਆਂ ਗੱਲਾਂ ਬਾਤਾਂ ਕਰ ਰਿਹਾ ਜਾਂ ਅਫਵਾਹਾਂ ਫੈਲਾ ਰਿਹਾ, ਇਹ ਗੱਲ ਮੰਨਣੀ ਯੋਗ ਹੈ।
ਜੀ।
ਸੋ ਕਿਹੜੇ ਕਿਹੜੇ ਆਗੂ ਦੇ ਵਿੱਚ ਸੀ? ਕਾਕਾ ਸਿੰਘ ਕੋਟੜਾ, ਸੁਰਜੀਤ ਸਿੰਘ ਫੂਲ, ਸੁਖਜੀਤ ਸਿੰਘ ਹਰਦੋ ਝੰਡੇ, ਲਖਵੀਰ ਸਿੰਘ ਔਲਖ, ਅਭਿਮਨੂ ਕੁਹਾੜ, ਇਹ Haryana ਤੋਂ ਨੇ, ਗੁਰਿੰਦਰ ਸਿੰਘ ਭੰਗੂ, ਇਸੇ ਤਰ੍ਹਾਂ ਗੁਰਦੀਪ ਸਿੰਘ ਚਾਹਲ। ਇਹ ਮੀਟਿੰਗ ਆਪਣਾ ਹੁਣ ਤੱਕ ਵੀ ਚੱਲ ਰਹੀ ਹੈ। ਇਹ ਕਿਹੜੇ ਕਿਹੜੇ ਸਿੱਟੇ ਬਾਰੇ ਦੱਸਣਗੇ, ਆਉਣ ਵਾਲੇ ਸਮੇਂ 'ਚ ਕਿਹੜੇ ਫੈਸਲੇ ਹੋਏ ਨੇ, ਉਹ ਮੇਰਾ ਖਿਆਲ ਆਪਾਂ ਜਦੋਂ ਵੀ ਫੈਸਲੇ ਹੋਏ ਆਪਾਂ ਆਪਣੇ ਚੈਨਲ ਤੋਂ ਕੋਈ ਨੁਮਾਇੰਦਾ ਉਹਦੀ ਜਾਣਕਾਰੀ ਦੇ ਦੇਵੇਗਾ
ਜੀ। ਸੋ ਦੂਜੇ ਪਾਸੇ ਦਿੱਲੀ ਦੇ ਵਿੱਚ ਭਾਜਪਾ ਦੇ ਬੁਲਾਰੇ ਨੇ ਉਹਨਾਂ ਕਿਹਾ ਹੈ ਕਿ ਇੰਨੀ ਛੇਤੀ ਤਾਂ ਗਿਰਗਿਟ ਰੰਗ ਨਹੀਂ ਬਦਲਦਾ ਜਿੰਨੀ ਛੇਤੀ ਆਮ ਆਦਮੀ ਪਾਰਟੀ ਦੇ ਰੰਗ ਬਦਲਦੇ ਨੇ ਜੀ।
ਦੇਖੋ ਤਾਂ ਕਹਿ ਰਹੇ ਨੇ ਇਹਨਾਂ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹਨੇ ਬਿਕਰਮ ਸਿੰਘ ਮਜੀਠੀਆ ਦੇ ਦੋਸ਼ ਲਾਏ, ਜੇ ਮਜੀਠੀਆ ਚਿੱਟੇ ਕਾ ਵਪਾਰੀ ਹੈ, ਤੇ ਮਜੀਠੀਆ ਸਾਹਿਬ ਨੇ ਫਿਰ ਕਬੱਡੀ ਵਾਲੇ ਵਾਂਗ ਲੱਕੋਂ ਚੱਕ ਲਿਆ, ਮਾਨਹਾਨੀ ਦਾ ਕੇਸ ਕਰਤਾ ਤੇ ਕੇਜਰੀਵਾਲ ਸਾਹਿਬ ਭੱਜ ਗਏ, ਬਿਨਾਂ ਸ਼ਰਤ ਮਾਫੀ ਮੰਗ ਲਈ। ਪਰ ਉਹਨਾਂ ਦੇ ਇੱਕ ਹੋਰ ਆਗੂ ਰਾਜ ਸਭਾ ਮੈਂਬਰ ਸੰਜੇ ਸਿੰਘ, ਸੰਜੇ ਸਿੰਘ ਅੱਜ ਵੀ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਅਦਾਲਤਾਂ ਦੇ ਵਿੱਚ ਪੇਸ਼ ਹੁੰਦੇ ਨੇ। ਪਤਾ ਨਹੀਂ ਇਹ ਕੇਸ ਕਦੋਂ ਤੱਕ ਲੱਗਣਾ, ਪਰ ਕੇਜਰੀਵਾਲ ਨੇ ਤਾਂ ਗਿਰਗਟ ਵਾਂਗੂ ਰੰਗ ਬਦਲ ਲਿਆ, ਮਿੰਟ ਲਾਇਆ।
ਸੋ ਮੈਂ ਜਿਹੜਾ ਦੋਸ਼ ਸੁਧਾਂਸ਼ੂ ਹੈ ਇਹਨਾਂ ਦਾ ਨਾਂ ਸੁਧਾਂਸ਼ੂ ਚਤੁਰਵੇਦੀ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਨੇ। ਇਹਦਾ ਜਵਾਬ ਕੇਜਰੀਵਾਲ ਸਾਹਿਬ ਕੀ ਦਿੰਦੇ ਆ, ਕੀ ਨਹੀਂ ਦਿੰਦੇ, ਇਹ ਤਾਂ ਸਮਾਂ ਦੱਸੇਗਾ। ਪਰ ਭਾਰਤੀ ਜਨਤਾ ਪਾਰਟੀ ਨੇ ਉੱਤੇ ਬੜੇ ਗੰਭੀਰ ਇਲਜ਼ਾਮ ਕਿ ਕੇਜਰੀਵਾਲ ਸਾਹਿਬ ਗਿਰਗਟ ਤੋਂ ਵੀ ਜ਼ਿਆਦਾ ਤੇਜ਼ ਰੰਗ ਬਦਲਦੇ ਰਹਿੰਦੇ ਆ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।